ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿੰਦੇ ਪਰਾਲੀ ਸਾੜਨ ਨਾਲ ਤਾਂ ਧੂੰਆਂ ਹੁੰਦਾ ਜਾਂ ਪ੍ਰਦੂਸ਼ਣ ਕਹਿ ਲਓ, ਹਨਾ। ਅੰਨ੍ਹੀਆਂ ਬੋਲੀਆਂ ਸਰਕਾਰਾਂ, ਹੁਣ ਪ੍ਰਦੂਸ਼ਣ ਨਹੀਂ ਹੁੰਦਾ? ਦਾੜ ਦਾੜ ਨਿਰਾ ਧੂੰਆਂ। ਹੁਣ ਪ੍ਰਦੂਸ਼ਣ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਇਹਦੇ 'ਚ ਸਰਕਾਰਾਂ ਦੇ ਕੋਟਿਆਂ 'ਚ ਪੈ ਜਾਂਦੇ ਨੇ ਲੱਖਾਂ ਦੇ ਹਿਸਾਬ ਨਾਲ ਪੈਸੇ, ਤਾਂ ਨਹੀਂ ਹੁੰਦਾ ਪ੍ਰਦੂਸ਼ਣ। ਉਹ ਦੇਖ ਲਓ ਕਿਵੇਂ ਧੂੰਆਂ ਜਾਂਦਾ ਹੈ, ਹਨਾ, ਪਤਾ ਨਹੀਂ ਕੀ ਚਲਾਇਆ ਹੋਣਾ ਕੀ ਨਹੀਂ। ਕਹਿੰਦੇ ਜ਼ਿਮੀਂਦਾਰ ਅੱਗ ਲਾ ਲੇ ਤਾਂ ਪ੍ਰਦੂਸ਼ਣ ਹੋ ਜਾਂਦਾ। ਕਿ ਜ਼ਿਮੀਂਦਾਰਾਂ ਨੂੰ ਹੱਲ ਵੀ ਤਾਂ ਕਰਕੇ ਦਿਓ। ਕੀ ਕਰਨ ਵਿਚਾਰੇ ਜ਼ਿਮੀਂਦਾਰ ਵੀ। ਇੰਨਾ ਇੰਨਾ ਪਰਾਲ ਫੂਸ ਕਿਸੇ ਪਾਸੇ, ਕੋਈ ਇਹਨੂੰ ਸਾਂਭਣ ਦਾ ਕੋਈ ਤਰੀਕਾ ਵੀ ਤਾਂ ਦੱਸੋ। ਉਹ ਜਿਹੜੇ ਰੋਲਰ ਜਿਹੇ ਨੇ, ਉਹ ਇੱਕ ਇੱਕ, ਇਹ ਮਤਲਬ ਲਾ ਲਓ ਵੀ ਇੱਕ ਪਿੰਡ ਦੇ ਵਿੱਚ ਇੱਕ ਤਾਂ ਕੰਮ ਵੀ ਨਹੀਂ ਕਰਦਾ, ਘੱਟ ਤੋਂ ਘੱਟ ਪੰਜ ਪੰਜ ਛੇ ਛੇ ਹੋਣ। ਜੇ ਹੁਣ ਆਉਣਗੇ ਪੰਜ ਪੰਜ ਛੇ ਛੇ, ਤਾਂ ਫਿਰ ਉਹ ਗੰਢਾਂ ਜਿਹੀਆਂ ਨਹੀਂ ਚੁੱਕਦੇ, ਫੇਰ ਔਖਾ। ਚਲੋ ਸਰ। ਚੱਲੇਗਾ ਬਾਈ। ਦੇਖ ਕਿੰਨੇ ਕੁ ਮਣਾਂ ਮੂੰਹੀਂ ਪਟਾਕੇ ਚੱਲਦੇ ਹੋਣਗੇ ਅੱਜ ਦੀ, ਕੱਲ੍ਹ ਦੀ ਚੱਲੀ ਜਾਂਦੇ ਨੇ। ਕੀ ਇਹਦੇ ਨਾਲ ਪ੍ਰਦੂਸ਼ਣ ਕੁਛ ਤਾਂ ਹੋਇਆ ਹੋਣਾ, ਕਿ ਪ੍ਰਦੂਸ਼ਣ ਹੁੰਦਾ ਹੀ ਨਹੀਂ ਇਹਨਾਂ ਨਾਲ? ਹਾਂਜੀ।
ਪਤਾ ਨਹੀਂ ਕਿੰਨੇ ਕੁ ਪਿੰਡਾਂ ਦੇ ਵਿੱਚ ਕਿੰਨੇ ਕੁ ਟਨਾਂ ਦੇ ਹਿਸਾਬ ਨਾਲ ਪਟਾਕੇ ਚੱਲ ਗਏ ਹੋਣਗੇ। ਇਹ ਹੁਣ ਪ੍ਰਦੂਸ਼ਣ ਕਿਉਂ ਨਹੀਂ? ਇਹਨਾਂ 'ਤੇ ਵੀ ਤਾਂ ਰੋਕ ਲੱਗਣੀ ਚਾਹੀਦੀ ਹੈ। ਨਾਲੇ ਤਾਂ ਅਸੀਂ ਵੀ ਲੋਕ ਬੌਲੇ ਹਾਂ, ਹੈ ਨਾ, ਥੈਲੇ ਭਰ ਲਿਆਉਂਦੇ ਹਾਂ, ਲਿਆ ਕੇ ਚਲਾਈ ਜਾਂਦੇ ਹਾਂ। ਅਸਲ ਦੇ ਵਿੱਚ ਤਾਂ ਲਿਆਉਣੇ ਹੀ ਨਹੀਂ ਚਾਹੀਦੇ, ਨਾ ਇਹ ਲਿਆਓ ਅਤੇ ਨਾ ਪੈਸੇ ਲੱਗਣ ਨਾ। ਹਜ਼ਾਰਾਂ ਦੇ ਹਿਸਾਬ ਨਾਲ ਪੈਸੇ ਖਰਾਬ ਕਰੀ ਜਾਂਦੇ ਹਾਂ ਲਿਆ ਲਿਆ ਕੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹੈਂ, ਜਦੋਂ ਮੁੱਕ ਜਾਂਦੇ ਨੇ ਫਿਰ ਅੱਖਾਂ ਜਿਹੀਆਂ ਸੌਂ ਜਾਂਦੇ ਹਾਂ ਵੀ ਹਾਂ ਭਾਈ ਫੂਕਤਾ 2000, ਫਿਰ ਲਿਆਂਦੇ ਕਿਉਂ, ਹੈ ਨਾ? ਕਿਉਂ ਲਿਆਂਦੇ ਬਾਈ ਪ੍ਰਦੂਸ਼ਣ? ਉਹ ਦੜਬੇ 'ਚ ਚੱਲਣ ਦੇ ਨੇ ਕਿੱਥੇ, ਵਾਹ ਜੀ ਵਾਹ। ਉਹ ਨਾਰ ਦਾ ਕਿੱਥੇ ਤੱਕ ਚਾਨਣਾ ਵਾ। ਚਲੋ ਜੀ, ਦੀਵਾਲੀ ਹੈ, ਹਰ ਇੱਕ ਭੈਣ ਭਾਈ ਸੁੱਖਾਂ ਨਾਲ, ਸੁੱਖਾਂ ਦੇ ਨਾਲ ਹੀ ਲੰਘੇ ਸਭ ਦੀ ਭਾਈ। ਚੜ੍ਹਦੀ ਕਲਾ ਬਖਸ਼ੇ ਮਾਲਕ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੇ ਭਾਈ। ਇਹ ਤਾਂ ਪ੍ਰਦੂਸ਼ਣ ਆਉਂਦੇ ਜਾਂਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਜੋ ਕਰਦੇ ਸਰਕਾਰਾਂ ਆਪਦੇ ਹਿਸਾਬ ਨਾਲ ਠੀਕ ਹੀ ਕਰਦੇ ਨੇ ਕਿ ਨਹੀਂ? ਪਰ ਇੰਨਾ ਕੋਈ ਸਰਕਾਰਾਂ ਨੂੰ ਵੀ ਜੇ ਜ਼ਿਮੀਂਦਾਰਾਂ ਦੀ ਪਰਾਲੀ ਨੂੰ ਅੱਗ ਲੱਗਿਆ ਪ੍ਰਦੂਸ਼ਣ ਹੁੰਦਾ ਤਾਂ ਇਹਦੇ 'ਤੇ ਵੀ ਤਾਂ ਕੋਈ ਰੋਕ ਲੱਗਣੀ ਚਾਹੀਦੀ ਹੈ ਇਹਨਾਂ ਚੀਜ਼ਾਂ 'ਤੇ। ਹਾਂਜੀ, ਚਲੋ ਜੀ। ਇਹ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦਾ ਤੀਰ ਤੇ ਉਹੀ ਕ੍ਰਿਸ਼ਨ ਮਹਾਰਾਜ ਦਾ ਰਥ। ਚਲੋ ਜੀ, ਓਕੇ ਜੀ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਭ ਦੀ ਦੀਵਾਲੀ ਚੰਗੀ ਲੰਘੇ ਭਾਈ, ਸਰਬੱਤ ਨੂੰ ਖੁਸ਼ੀਆਂ ਭਰਿਆ ਤਿਉਹਾਰ ਲੰਘੇ ਸਭ ਦਾ। ਸਵੇਰੇ ਵਿਸ਼ਵਕਰਮਾ ਡੇ, ਮਹਾਰਾਜ ਸਭ ਦਾ ਭਲਾ ਕਰੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ। ਸਤਿਨਾਮ, ਸਤਿਨਾਮ, ਵਾਹਿਗੁਰੂ ਜੀ।